ਹਾਂਜੀ, ਪਹਿਲਾਂ ਚੱਲਦੇ ਹਾਂ ਆਪਾਂ ਗਰਾਊਂਡ 'ਚ ਜਾਲੀ ਤੇ ਜਨਰੇਟਰ ਲੈ ਕੇ, ਠੀਕ ਆ। ਚੱਲਦੇ ਆ ਗਰਾਊਂਡ 'ਚ, ਛੱਡਿਆ ਹੀ ਹੈ, ਫਿਰ ਉਹਦੇ ਬਾਅਦ ਦੇਖਦੇ ਆ ਕਬੂਤਰਾਂ ਦਾ ਕੰਮ, ਠੀਕ ਆ। ਹੁਣ ਚੱਲੇ ਵੀ ਆਪਾਂ ਗਰਮ ਪਾਣੀ ਲੈ ਕੇ ਕਬੂਤਰਾਂ ਨੂੰ ਪਾਈਏ, ਤੇ ਅੱਜ ਸਾਜਰੇ ਨਵੇੜਨਾ ਕਬੂਤਰਾਂ ਦਾ ਕੰਮ, ਸ਼ਾਇਦ ਬੱਚੇ ਨਵੇਂ ਡਾਲੀਏ ਅੱਜ। ਇਹਨੂੰ ਰੱਖਦੇ ਆ ਇੱਥੇ। ਤੇ ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ, ਕੀ ਹਾਲ ਚਾਲ ਹੈ? ਬੱਚਾ ਤਾਂ ਬਾਈ ਆਪਣਾ ਖੋ ਗਿਆ ਬਸ, ਹੁਣ ਹੁਣ ਨਹੀਂ ਮਿਲਣਾ ਉਹਨੇ, ਸਭ ਨੂੰ ਪਤਾ ਕਰ ਲਿਆ। ਤੇ ਚਲੋ ਕੋਈ ਨਹੀਂ, ਹੋਰ ਨਿਕਲੇ ਆਉਣਗੇ ਬੱਚੇ। ਤੇ ਇੱਕ ਮਿੰਟ ਜਿੰਦਾ ਖੋਲ ਦੇਵਾਂ ਮੈਂ, ਪਾਈਏ ਦਾਣਾ ਪਾਣੀ ਪਹਿਲਾਂ ਇਹਨਾਂ ਨੂੰ। ਦਾਣਾ ਦੋ ਟਰੇਆਂ 'ਚ ਪਾਤਾ ਬਾਈ, ਗਰਮ ਪਾਣੀ ਪਾਤਾ। ਤੇ ਹੁਣ ਆਪਾਂ ਪਹਿਲਾਂ ਇੱਕ ਵਾਰੀ ਕਬੂਤਰ ਚੈੱਕ ਕਰ ਲਈਏ। ਇੱਕ ਮਿੰਟ, ਇੱਕ ਬੱਚਾ ਆ ਬੈਠਾ ਹੈ, ਉਹ ਵੀ ਸੈੱਟ ਹੈ। ਤੇ ਖੜ ਜਾ ਖੜ ਜਾ ਖੜ ਜਾ, ਤੈਨੂੰ ਜ਼ਿਆਦਾ ਕਾਹਲੀ ਹੈ। ਠੀਕ ਆ, ਜੋੜਾ ਬੈਠਣ ਲੱਗ ਗਿਆ ਫੇਰ ਜਿਹਨਾਂ ਦਾ ਬੱਚਾ ਖੋਇਆ। ਤੇ ਓਕੇ ਰਿਪੋਰਟਾਂ ਨੇ, ਠੀਕ ਆ। ਚਲੋ ਫਿਰ ਆ ਜਾਓ ਬਾਈ। ਆ ਨਿਕਲ ਗਿਆ ਬਾਹਰ, ਆ ਜਾਓ। ਆ ਗਏ ਵੀ ਸਾਰੇ ਕਬੂਤਰ ਬਾਹਰ। ਤੇ ਚਲੋ ਹੁਣ ਆਪਾਂ ਚੱਲਦੇ ਆਂ, ਦੇਖੀਏ ਹੋਰ ਕੰਮ ਕਾਰ ਕੋਈ ਹੈ। ਕਲਕਾਨ ਤਾਂ ਕਿੱਥੇ ਬੈਠੇ ਅੱਜ ਆ ਕੇ। ਹੁਣ ਚੱਲੇ ਆਂ ਜੀ ਆਪਾਂ ਗਰਾਊਂਡ 'ਚ, ਪੇਂਟ ਪੂੰਟ ਕਰੀਏ ਜਿਹੜਾ ਕੱਲ ਰਹਿ ਗਿਆ ਤਾਂ। ਆਹ ਦੇਖੋ, ਕੱਲ ਆ ਐਂਗਲਾਂ ਨੂੰ ਵੱਜ ਗਿਆ ਤਾਂ ਪੇਂਟ ਹਰਾ, ਇੱਧਰ ਮਾਰਨਾ ਅੱਜ। ਚਲੋ ਆਉਣ ਦੋ ਸੁੱਖੇ ਉਹਨਾਂ ਨੂੰ। ਉਹ ਸਾਲਿਆ ਤੇਤੇ ਸਮੋਸੇ ਮੰਗਾਇਆ, ਤੂੰ ਹੀ ਖਾ ਗਿਆ ਲੈ।
ਫੇ ਮੈਂ ਹੀ ਖਾਣੇ ਆ ਪਹਿਲਾਂ ਤਾਂ।
ਉਹ ਸਾਲਿਆ ਕੰਮ ਤਾਂ ਅਸੀਂ ਕਰਦੇ ਤੇ।
ਹਾਂ, ਲੂਣ ਮਿਰਚ ਘੱਟ ਵੱਧ ਦੇਖਣਾ ਨਹੀਂ।
ਹਾਂ ਦੇਖ ਲਓ ਭਾਈ, ਸਵੇਰ ਦੇ ਲੱਗੇ ਆ ਅਸੀਂ ਪੇਂਟ ਕਰਨਾ ਹੈ, ਹੁਣ ਟੈਂਕੀ ਭਰਨ ਆ ਗਏ ਅਸੀਂ। ਚੰਨਾ ਸਾਲਾ ਕੱਲਾ ਹੀ ਸਮੋਸੇ ਖਾ ਗਿਆ। ਚਲੋ ਬਾਈ ਖਾ ਲਈਏ ਸਮੋਸੇ, ਨਹੀਂ ਇਹ ਵੀ ਚੱਬ ਦੇਣੇ ਇਹਨਾਂ ਨੇ। ਹੁਣ ਆ ਗਏ ਬਾਈ ਆਪਾਂ ਕੋਠੇ ਤੇ, ਤੇ ਗੁਰੀ ਹੁਣੀ ਚੜਾ ਰਹੇ ਨੇ ਪਤੰਗ। ਜੱਸਾ ਬੰਬ ਚਲਾਉਣ ਲੱਗਿਆ, ਸਿੰਕੈਂਡ ਵੀ ਲੈਣ ਗਿਆ। ਉਹ ਲੱਗਦਾ ਇੱਕ ਬੱਚਾ ਬੈਠਾ ਹੈ, ਆਹ ਦੇਖੋ, ਹੈ ਲਾਲ ਸਿਰਾ ਹੀ। ਉਹ ਵਿਚਾਲਲੀ ਟੈਂਕੀ ਦੇ, ਉਹ ਦੇਖੋ, ਇਹ ਤਾਂ ਦਿਖ ਨਹੀਂ ਰਿਹਾ ਕਿਹੜਾ ਹੁਣ। ਬੰਬ ਚਲਾ ਕੇ ਦੇਖਦੇ ਆ ਕਿਤੇ ਆਪਣੇ ਵਾਲਾ ਤਾਂ ਨਹੀਂ ਆ ਗਿਆ। ਜਾ ਜਾ ਜੱਸੇ, ਚਲਾਉਣ ਲੱਗਿਆ ਵੀ ਜੱਸੂ ਬੰਬ, ਦੇਖਦੇ ਆ ਹੁਣ। ਬਸ ਚਲਾ ਦੇ ਇੱਥੇ ਹੀ। ਬੱਚਾ ਉਹ ਬੈਠਾ, ਜੇ ਉੜ ਗਿਆ ਉੜੇ ਤੇ ਪਤਾ ਲੱਗੂ ਕਿਹਦਾ।
ਉੜਿਆ ਹੀ ਨਹੀਂ, ਉੱਥੇ ਹੀ ਬੈਠਾ। ਬਾਕੀ ਜਾਨਵਰ ਉੜ ਗਏ, ਉਹ ਬੱਚਾ ਉੱਥੇ ਹੀ ਬੈਠਾ ਉਹਦੇ, ਬਾਕੀ ਸਾਰੇ ਹੀ ਉੜ ਗਏ। ਹੁਣ ਫਿਰ
ਮਾਮੇ ਵੀ ਮੁੱਕ ਗਏ ਹੁਣ।
ਬੰਬ ਇੱਕੇ ਦਾ ਕਬੂਤਰ ਦਾ ਬਾਈ ਉੜ ਗਿਆ ਉਹ, ਉਹਦਾ ਹੋਰ ਆ ਦੇਖੋ ਆ ਆਉਂਦਾ, ਇਹ ਤਾਂ ਹੋਰ ਆ, ਇਹਦਾ ਹਰਾ ਜਿਹਾ ਰੰਗ ਲੱਗਿਆ ਹੋਇਆ, ਆਪਣੇ ਵਾਲੀ ਦਾ ਕਾਲੀ ਪੂੰਛ ਲਾਲ ਸਿਰਾ ਦਾ। ਦੇਖੋ ਆ ਆਉਂਦਾ, ਇਹ ਆ ਲੈ ਕਾਲੇ ਜਿਹੇ ਹੈ ਹਰੇ ਡੰਡੇ ਨੇ। ਹਾਂ, ਤੇ ਆਪਾਂ ਲਿਆਂਦੇ ਬੱਚੇ ਉੱਪਰ, ਤੇ ਆਪਾਂ ਡਾਉਨੇ ਇੱਕ ਅੱਧਾ ਬੱਚਾ ਨਵਿਆਂ ਨੂੰ ਬਿਠਾਉਣੇ ਨਾਲੇ ਛਤਰੀ ਤੇ ਖੁੱਲੇ।
ਖੁੱਲੇ।
ਹਾਂ, ਜੈਸੇ ਕਰ ਲਾ ਛਤਰੀ, ਪਹਿਲਾਂ ਡੱਬਾ ਬੰਨ ਲਈ ਹੈ ਨਾ। ਕਲਕਾਂਤ ਦਾ ਬੱਚਾ ਬਾਈ ਆ ਬਹਿ ਗਿਆ, ਕਿਉਂਕਿ ਖੁੱਲਾ ਪਹਿਲੀ ਵਾਰੀ ਛੱਡਿਆ ਖੁੱਲਾ ਇਹ, ਤੇ ਦੂਜੇ ਉਹ ਬੈਠੇ ਨੇ। ਹੁਣ ਆਪਾਂ ਇਹਨੂੰ ਛੇੜਦੇ ਆ ਬਾਈ, ਥੋੜਾ ਜਿਹਾ ਦੇਖਦੇ ਆ ਛਤਰੀ ਕੋਲ ਨੂੰ ਜਾਂਦਾ, ਕਿਤੇ ਖੋ ਨਾ ਜਾਵੇ ਹਨਾ ਜੱਸੇ। ਇਹ ਇਹ ਉਹ ਤੇਰੀ ਉਹ ਤੇਰੀ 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 ਆ ਗਿਆ ਆ ਗਿਆ। ਓ ਹੋ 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 ਹੋ, ਖਤਰਾ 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 ਪੈਦਾ ਕਰੂ ਜੱਸੇ ਇਹ, ਤੈਨੂੰ ਦੱਸਤਾ ਮੈਂ। ਹੁਣ ਜਾਵਾਂ ਇੱਧਰ ਨੂੰ। ਕੀ ਹਾਲ ਆ ਬਾਸ? ਇਹ ਆ ਗਿਆ ਆ ਗਿਆ ਆ ਗਿਆ ਤੇਰੀ ਸਾਲਿਆ ਬਹਿ ਜਾ। ਅਫਲਾਤੂਨ ਹੈ ਭਾਈ ਇਹ, ਕਰਦੇ ਆ ਇਲਾਜ ਇਹਦਾ, ਉੜ ਨਾ ਜਾਣ ਕਿਤੇ। ਜੱਸਾ ਗਿਆ ਬਾਈ ਬੱਚਿਆਂ ਨੂੰ ਖੁੱਡੇ 'ਚ ਕਰਨ, ਕਿਉਂਕਿ ਦੋ ਬੱਚੇ ਡਾਉਣੇ ਨੇ। ਜਿਹੜੇ ਦੋ ਕਲਕਾਂਤ ਦੇ ਬੱਗਾ ਬੱਚਾ ਬਿਠਾਏ ਆ, ਉਹ ਹਾਲੇ ਪਹਿਲੀ ਵਾਰੀ ਬਿਠਾਏ ਆ ਨਾ ਖੁੱਲੇ, ਉੜ ਨਾ ਜਾਣ, ਉਹ ਤੋਂ ਪਹਿਲਾਂ ਉਹ ਖੁੱਡੇ 'ਚ ਬੰਦ ਕਰੂਗਾ। ਥੱਲੇ ਕਰ ਲਾ ਛਤਰੀ ਥੱਲੇ। ਉਸ ਓ ਹੋ ਹੋ, ਉਹ ਬੱਗਾ ਬੱਚਾ ਵੀ ਉੜ ਗਿਆ। ਓਹੋ, ਕੋਈ ਨਾ ਕਲਕਾਂਤੇ ਨੂੰ ਅੰਦਰ ਲਿਜਾ, ਥੱਲੇ ਕਰ, ਹੋ ਜਾ ਨੀਵਾਂ। ਹਾਂ ਹਾਂ ਹਾਂ, ਇਹਦਾ ਹੀ ਖਤਰਾ ਕਲਕਾਂਤੇ ਦਾ ਹੀ। ਚੱਲ ਉਹ ਤਾਂ ਗਿਆ ਬਈ ਅੰਦਰ। ਉਹ ਉਹ ਜਿਹੜਾ ਨਹੀਂ ਡਾਉਣਾ ਤਾਂ ਉਹ ਬੈਠ ਗਿਆ ਉੱਪਰ। ਕਰਦੇ ਆ ਹੱਲ, ਕੋਈ ਨਹੀਂ ਉਹਦਾ ਵੀ। ਜੱਸੂ ਹਟਦਾ ਨਹੀਂ ਪੰਗੇ ਕਰਨ ਤੇ। ਉਹ ਛਤਰੀ ਕਰ ਲਈ ਜੱਸੇ ਨੇ ਥੱਲੇ, ਕੁਝ ਵੀ ਹੋ ਸਕਦਾ ਹੁਣ। ਜੱਸੇ ਆ ਬੈਠਾ, ਮੂਹਰੇ ਹੀ ਬੈਠਾ, ਮੂਹਰੇ ਬੈਠਾ ਬੱਗਾ ਬੱਚਾ, ਮੂਹਰੇ ਹੀ ਮੂਹਰੇ ਹੀ। ਹਾਂ, ਇਧਰੋਂ ਫੜ ਫੜ ਲਿਆ। ਚੱਲ ਹੁਣ ਇਹ ਦੋ ਦਾ ਕੋਈ ਖਤਰਾ ਨਹੀਂ ਆਪਾਂ ਨੂੰ। ਗੁਰੀ ਫੜ ਛਤਰੀ, ਆਓ ਚ ਨਾ ਸਾਲਿਓ ਸਿੱਟ ਦਿਓ, ਪੰਤਾਲੇ ਚ ਆ ਉਹ। ਇਹਨੂੰ ਵੀ ਅੰਦਰ ਬਿਠਾ ਦੇ ਹਨਾ, ਖੁੱਡੇ ਛੱਡ ਦੇ ਇਹਨੂੰ। ਦੋ ਬੱਚੇ ਡਾਈਏ ਬਾਈ ਹੁਣ, ਰੱਤਾ ਤੇ ਸਪੇਅਰ, ਕਿਉਂਕਿ ਰੱਤਾ ਫਿਰ ਬੰਦ ਕਰ ਦੇਣਾ ਅੱਜ ਤੋਂ। ਓਏ ਥੱਲੇ ਕਰ ਲਾ, ਨੀਵੀਂ ਕਰ ਲਾ, ਕਾਹਨੂੰ ਉਹਦੇ ਵਿਚਾਰੀ ਦਾ ਲੱਤ ਦੁਖਣ ਲੱਗ ਜਾਂਦਾ ਉਹਦਾ ਡੱਬੇ ਦੇ।
ਠੰਡ ਬਾਈ, ਠੰਡ ਬਹੁਤ ਅੱਜ। ਸੂਰਜ ਥੋੜਾ ਥੋੜਾ ਚਮਕਿਆ, ਥੋੜਾ ਥੋੜਾ, ਪਰ ਉਹ ਗੱਲਬਾਤ ਨਹੀਂ ਹੈ। ਉੜ ਗਿਆ ਲੈ ਸਪੇਅਰ ਤਾਂ ਉੜ ਗਿਆ, ਰੱਤਾ ਵੀ ਹੋ ਗਏ ਕੈਮ ਕੈਮੋ ਕੈ ਐ ਐ ਐ ਆ ਤੇਰਾ ਨਖਰਾ। Very good. ਚਲੋ ਚਲੋ ਚਲੋ, ਚੱਲ ਵੀ ਰਤਿਆ। ਆ ਫਿਰਦਾ ਰੱਤਾ ਬਾਈ, ਆ ਦੇਖੋ, ਆ ਫਿਰਦਾ ਸਪੇਅਰ। ਟਾਂਗੀਆਂ ਖੜੀਆਂ ਕਰਤੀਆਂ, ਬੈਰੀ ਦੇ ਚਾਂਸ ਹੋ ਸਕਦੇ ਨੇ ਕਿਉਂਕਿ ਜਾਨਵਰ ਜੇ ਉੜਨ ਲੱਗ ਗਏ। ਆਇਓ ਰੇ, ਆਓ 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 ਆਓ। ਆ ਫਿਰਦੇ ਆ ਦੋਏ ਜੱਸੇ ਗੋਲੇ ਜੇ ਕਬੂਤਰ ਆਉਣ ਲੱਗ ਗਏ ਮਿੱਤਰਾ। ਮੈਨੂੰ ਬੈਰੀ ਦੇ ਚਾਂਸ ਲੱਗਦੇ ਨੇ। ਮਾਰ ਮਾਰ ਭੜਕਾਈ, ਮਾਰ ਮਾਰ। ਆਇਓ ਰੇ, ਆਓ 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 ਆਓ। ਸਾਲੇ ਉੱਚੇ ਜਾਣ ਲੱਗ ਗਏ ਹਨਾ। ਆਇਓ ਰੇ, ਆਓ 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 ਆਓ। ਬਹੁਤ ਉੱਚੇ ਚਲੇ ਗਏ ਓਏ ਬਾਈ, ਉੱਚੇ ਲੱਗ ਗਏ। ਆ ਆ ਥਾਪੇ ਮਾਰਦਾ ਰੱਤਾ। ਚਲੋ ਬਈ ਮੈਂ ਰੱਖਾਂ ਨਿਗਾਹ ਇਹਨਾਂ ਦੀ। ਧੁੱਪਾਂ ਨਿਕਲੀ ਦੀ। ਹਾਂ, ਇੱਕ ਵਾਰੀ ਛੇੜ ਕੇ ਦੇਖ ਲਾਂ। ਆ ਗਏ ਬਈ ਦੋਏ ਬੱਚੇ, ਉਹ ਬੈਠੇ ਆ ਉੱਪਰਲੀ ਛਤਰੀ ਦੇ, ਸਾਡੇ ਥੱਲੜ ਨਹੀਂ ਤੇ ਨਹੀਂ ਆਏ। ਚਲੋ ਕੋਈ ਚੱਕਰ ਨਹੀਂ। ਤੇ ਹੁਣ ਹੌਲੀ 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 ਤਾਰਦੇ ਆ ਇਹਨਾਂ ਨੂੰ। ਜੱਸੇ ਤਾਰ ਲਾ ਹੁਣ ਇਹਨਾਂ ਨੂੰ। ਨਹੀਂ ਐਕਣੇ ਜਾਣਗੇ ਸਿੱਧੇ ਨਹੀਂ ਜਾਂਦੇ। ਚੱਲ ਦੇਖ ਲੈ, ਟਾਂਗੀ ਟੁੱਟੀ ਹੋਈ ਆ ਉਹ, ਉੱਪਰੋਂ ਬਾਂਸ ਉਹਦਾ। ਜੱਸਾ ਮੰਨਦਾ ਨਹੀਂ ਬਾਈ, ਕਹਿੰਦਾ ਮੈਂ ਉੱਥੋਂ ਹੀ ਤਾਰੂੰਗਾ। ਦੇਖ ਲੈਂਦੇ ਆ ਕਿਵੇਂ ਤਾਰਦਾ। ਤਾਰ, ਦੇਖ ਲੈਂਦੇ ਆ ਕਿਵੇਂ ਤਾਰਦਾ ਤੂੰ। ਹੌਲੀ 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 ਆਪੇ ਚਲੇ ਜਾਂਦੇ ਆ ਅੱਗੇ। ਲੈ ਟੁੱਟ ਗਈ ਟਾਂਗੀ। ਹਾਂ, ਹੁਣ ਕੀ ਫਾਇਦਾ ਹੋਇਆ? ਤੈਨੂੰ ਕੀ ਕਿਹਾ ਵੀ ਟਾਂਗੀ ਟੁੱਟਣੇ ਵਾਲੀ ਆ। ਆ ਜਾ ਆ ਜਾ, ਇਹਦੇ ਪਰ ਆ ਜਾ। ਚੱਲ ਬਾਂਸ ਦਾ ਫੁੱਦੂ ਹੈ। ਆ ਦੇਖ ਲਓ, ਟਾਂਗੀ ਉਹ ਟੁੱਟ ਗਈ ਬਾਈ। ਨਾਲੇ ਮੈਂ ਤੈਨੂੰ ਕਿਹਾ ਜੇ ਤਾਂ ਨਾ ਕਿਹਾ ਵੇਲੇ। ਦੇਖੋ ਬਾਈ ਕਿਵੇਂ ਪਈ ਹੈ। ਚੱਲ ਵੀ ਰਤਿਆ। ਹਾਂ, ਛਤਰੀ ਤੇ, ਛਤਰੀ ਤੇ। ਵੈਰੀ ਗੁੱਡ। ਹੁਣ ਉਹ ਲੈ ਕੇ ਆ ਛਤਰੀ ਇੱਧਰ ਨੂੰ।
ਆਇਆ ਤੂੰ ਕਰੀ ਜਾਂਦੇ ਇਹ ਤੋਂ ਛਤਰੀਆਂ ਅੰਦਰ ਲੈ ਜਾ।
ਚੱਲ ਬਾਈ। ਹੈਂ ਗੁਰੀ, ਤੂੰ ਪਰੇ ਹੋ ਜਾ ਇੱਥੋਂ। ਨਾ ਛਤਰੀ ਕੋਲ ਲੈ ਜਾ ਹੁਣ, ਬਸ ਆਇਓ ਲੈ ਜਾ ਪਹਿਲਾਂ, ਉੱਥੇ ਜਾ ਕੇ ਨੀਵੀਂ ਕਰਦੀ।
ਬਸ ਠੀਕ ਹੈ, ਠੀਕ ਹੈ। ਚੱਲ ਚੱਲ, ਉਧਰ ਨੂੰ ਹੈ ਮੂੰਹ ਹੈ ਖੁੱਡੇ ਵੱਲ ਨੂੰ। ਨੀਵੀਂ ਕਰ ਲਾ, ਕਰ ਲਾ ਨੀਵੀਂ। ਲੈ ਜਾ, ਲੈ ਜਾ, ਲੈ ਜਾ, ਲੈ ਜਾ, ਲੈ ਜਾ। ਓਕੇ ਰਿਪੋਰਟਾਂ ਨੇ ਬਸ ਓਕੇ ਆ। ਮੈਂ ਕਹਿੰਦਾ ਜਮਾਂ ਹੀ ਓਕੇ ਆ। ਕਰਦਾ ਬੰਦ। ਇੱਧਰਲੇ ਤੁਹਾਨੂੰ ਦਿਖਾਉਣਾ ਮੈਂ ਕਿੱਥੇ ਨੇ, ਕਿੱਥੇ ਬੈਠੇ ਆ। ਆ ਬੈਠੇ ਆ ਦੋਏ, ਆ ਬੈਠ ਕੇ ਕਲਕਾਂਤਾ ਤੇ ਬੱਗਾ ਬੱਚਾ। ਕੋਈ ਨਹੀਂ, ਤੁਸੀਂ ਵੀ ਉਡੋਗੇ ਦੋ ਕੁ ਦਿਨ ਨੂੰ। ਪੁੱਛਾਂ ਨਾਲ ਤਾਂ ਨਹੀਂ ਲੱਗਦੀਆਂ ਨਾ। ਠੀਕ ਆ ਯਾਰ, ਫੱਟੀਆਂ 'ਚ ਇੰਨਾ ਫਰਕ ਹੈ ਬਈ, ਹੁਣ ਹੋਰ ਕਿੰਨਾ ਕਮਾਈਏ ਦੱਸੋ। ਹੈਂ? ਨਾ ਨਾ, ਬਸ ਲੈ ਚੱਲ ਥੱਲੇ ਨੂੰ, ਥੱਲੇ ਨੂੰ ਲੈ ਚੱਲ ਚਾਰਾਂ ਨੂੰ। ਤੇ ਚਲੋ ਚੱਲਦੇ ਆ ਬਈ। ਤੇ ਦੱਸਿਓ ਖੁੱਡਿਆਂ 'ਚ ਕਦ ਛੱਡੀਏ ਹੈ ਨਾ ਕਬੂਤਰ। ਹਲੇ ਠੰਡ ਹੈ, ਮੈਂ ਕਹਿੰਦਾ ਵੀ ਛੱਡੀਏ ਇੱਕ ਫਰਵਰੀ ਨੂੰ। ਬਾਕੀ ਤੁਸੀਂ ਦੱਸ ਦਿਓ ਕਦੋਂ ਛੱਡੀਏ, ਠੀਕ ਹੈ। ਮਾਮਾ ਦੇਖੋ ਆ ਬੈਠਾ ਇਹ ਮੋਟਰ ਤੇ ਆ ਬੈਠਾ। ਹੁਣ ਚੱਲੇ ਆ ਬਈ ਮੈਸਾਂ ਨੂੰ ਦਾਣਾ ਬਣਾਉਣ। ਹਾਂ, ਇਹਦਾ ਵੇਟ ਕਰਾ ਕੇ ਮੈਨੂੰ ਪਰਚੀ ਭੇਜ ਦਿਓ, ਫਿਰ ਮੈਂ ਦੱਸ ਦੱਸ ਦੂੰ ਕਿਆ ਕਿਆ ਪਾਉਣਾ, ਠੀਕ ਹੈ। ਚੱਲੇ ਵੀ ਜੱਸੂ ਦੇ ਜਸ਼ਨ ਆ। ਹੁਣ ਆਪਾਂ ਪਹੁੰਚ ਗਏ ਬਈ ਗਰਾਊਂਡ 'ਚ, ਪੂਰੀ ਜੱਦੋ ਜਹਿਦ ਹੋ ਰਹੀ ਹੈ। ਹੈਂ, ਠੀਕ ਆ, ਓਕੇ ਰਿਪੋਰਟ ਆ ਚੰਨੇ?
ਹਾਂ ਜੀ, ਓਕੇ ਆ।
ਚਾਚੇ ਉਹ ਨਹੀਂ ਆਓ ਖੜੇ ਨੇ ਜਸ਼ਨਾ ਤੇ ਚਾਚਾ। ਜੱਸੂ ਡਰਾਈਵਰ ਆ ਉੱਪਰ ਹੈ, ਗੁਰੀ ਡਰਾਈਵਰ, ਸੁੱਖਾ ਤੇ ਚੰਨਾ। ਤੇ ਹੁਣ ਆਪਾਂ ਪਾਉਣਾ ਖਜੂਰਾਂ 'ਚ ਪਾਣੀ, ਠੀਕ ਆ। ਪਾ ਰਹੇ ਆ ਜੀ ਖਜੂਰਾਂ 'ਚ ਪਾਣੀ। ਕਿੱਥੇ ਨੂੰ ਚੱਲਿਆ ਹੁਣ ਤੂੰ ਚਾਚਾ? ਕਿੱਥੇ ਚੱਲਿਆ?
ਮੈਂ ਡੱਬਾ ਲੈਣ ਚੱਲਿਆ, ਉਹ ਪਾਣੀ ਚੋਂਦਾ।
ਅੱਛਾ, ਫੇਰ ਠੀਕ ਆ, ਫੇਰ ਠੀਕ ਆ। ਮਾਂ ਕਹਿੰਦੇ ਭੱਜ ਚੱਲਿਆ। ਚਲੋ ਵੀ ਚੱਲ ਚੱਲ ਜਸ਼ਨ ਅੱਗੇ ਤੇ ਪਾ ਦਈਏ ਬਾਈ ਖਜੂਰਾਂ 'ਚ ਪਾਣੀ। ਓਹੋ, ਫੇਰ ਮਿਲਦੇ ਆ, ਠੀਕ ਆ। ਇੱਥੇ ਰੱਖ ਦੇ। ਹੁਣ ਚੱਲੇ ਵੀ ਆਪਾਂ ਡਿਊਟੀ, ਡਿਊਟੀ ਆਪਣੀ ਦੁੱਧ ਵਾਲੀ, ਠੀਕ ਹੈ। ਚੱਲਦੇ ਆ, ਦੁੱਧ ਪਾ ਕੇ ਆਈਏ, ਲੇਟ ਹੋ ਗਿਆ ਕੰਮ ਬਹੁਤ। ਮਿਲਦੇ ਆ ਆ ਕੇ। ਨਹਾ ਧੋ ਕੇ ਬਾਈ ਫਰੈਸ਼ ਹੋ ਕੇ ਗਰਮ ਗਰਮ ਦੁੱਧ ਪੀ ਕੇ ਆਪਾਂ ਆ ਗਏ ਕਬੂਤਰਾਂ ਵੱਲ। ਤੇ ਅੱਜ ਕੰਮ ਬਾਈ ਬਾਹਲਾ ਅਲਝ ਗਿਆ ਤਾ, ਕੁਛ ਗਰਾਊਂਡ 'ਚ, ਕੁਛ ਫਿਰ ਖਜੂਰਾਂ 'ਚ ਪਾਣੀ, ਟੈਂਕੀ ਟੂੰਕੀ ਭਰੀ, ਉਹਦੇ ਕਰਕੇ ਆਪਾਂ ਲਾ ਦਈਏ ਲਾਈਟ ਖੁੱਡੇ ਵਾਲੀ ਤੇ ਗੇਟ ਆ ਕਰ ਦਈਏ ਬੰਦ। Okay report. ਤੇ ਜੱਸਾ ਆ ਰਿਹਾ, ਜਦ ਨੂੰ ਆਪਾਂ ਟਰੇਆਂ 'ਚ ਪਾ ਦਈਏ ਦਾਣੇ, ਠੀਕ ਹੈ। ਦਾਣੇ ਪਾ ਕੇ ਫੇਰ ਮਿਲਦੇ ਆ। ਪਹਿਲਾਂ ਬਈ ਜੱਸੂ ਫੜਨ ਗਿਆ ਬੱਚੇ ਦੋਏ, ਦੋਨਾਂ ਨੂੰ ਪਾਣੀ ਦੇ ਦਈਏ ਤੇ ਪਾਣੀ ਦੇ ਕੇ ਛੱਡ ਦਿੰਨੇ ਅੰਦਰ। ਹਾਂ, ਫੜ ਲਿਆ ਦੋਏ ਬੱਚੇ, ਇਹੀ ਪਲ ਜਾਣ, ਨਹੀਂ ਮਰ ਤਾਂ ਬਹੁਤ ਗਏ ਬੱਚੇ, ਖੋ ਗਏ।
ਤੇ ਪਹਿਲਾਂ ਇਹਨੂੰ ਦੇ ਕੇ ਛੱਡ ਦਿੰਨੇ, ਕਿਉਂਕਿ ਇਹਨੇ ਤਾਂ ਬਾਹਰ ਆਏ ਜਾਣਾ ਹਨਾ। ਪੈਰ ਸਾਫ਼ ਕਰਦੇ ਆ ਇਹਦੇ ਨਾਲੇ। ਡਨ ਹੈ ਜੀ ਆਪਣਾ ਕੰਮ। ਤੇ ਦਾਣੇ ਪਾਤੇ, ਪਾਣੀ ਗਰਮ ਪਾਤਾ, ਕਬੂਤਰ ਆ ਰਹੇ ਨੇ ਬਸ। ਬੱਚਿਆਂ ਨੂੰ ਪਾਣੀ ਦੇਤਾ, ਬਸ ਹੁਣ ਇਹ ਵੀਹ ਕੁ ਮਿੰਟ ਚੁਗਣਗੇ, ਉਹ ਤੋਂ ਬਾਅਦ ਇਹਨਾਂ ਨੂੰ ਕਰ ਦਾਂਗੇ ਬੰਦ। ਤੇ ਉਹ ਬੱਚੇ ਦਾ ਦੱਸ ਦੇਵਾਂ ਬਾਈ, ਜਿਹੜਾ ਕਾਲੀ ਟੌਰੀ ਵਾਲਾ ਆਪਣਾ ਦਸ ਨੰਬਰ ਠਾਲਣਾ ਨਾ, ਲਾਲ ਚੀਨਾ ਜਿਹਾ ਬੱਚਾ, ਲਾਲ ਸਿਰਾ, ਉਦਣ ਉੜਿਆ ਤੱਕ ਜਿਹੜਾ ਗੁਰਦੁਆਰਾ ਸਾਹਿਬ ਤੇ ਬੈਠਾ ਤਾ। ਤੇ ਬਾਈ ਹੁਣ ਸਾਨੂੰ ਪਤਾ ਲੱਗਿਆ ਵੀ ਉਹਨੂੰ ਬਿੱਲੀ ਨੇ ਖਾ ਲਿਆ। ਗੁਰਦੁਆਰਾ ਸਾਹਿਬ ਦੇ ਲੰਗਰ ਹਾਲ ਤੇ ਬੈਠ ਗਿਆ ਹੋਣਾ ਤੇ ਬਿੱਲੀ ਨੇ ਖਾ ਲਿਆ। ਉੱਥੇ ਫੰਗ ਫੰਗ ਪਏ ਨੇ ਉਹਦੇ। ਬਾਕੀ ਕੱਲ੍ਹ ਨੂੰ ਆਪ ਵੀ ਜਾ ਕੇ ਦੇਖਾਂਗੇ। ਤੇ ਪਰ ਪੱਕੇ ਬੰਦੇ ਨੇ ਦੱਸਿਆ ਵੀ ਹਾਂ ਖਾ ਲਿਆ ਸੱਚੀਓ ਬੱਚਾ ਉਹੀ, ਤੇ ਨਿਸ਼ਾਨੀਆਂ ਉਹਦੀਆਂ ਉੱਕਣੇ ਸਾਰਾ ਕੁਛ ਹੈ ਨਾ। ਤੇ ਬਾਈ ਬਹੁਤ ਮਾੜੀ ਗੱਲ ਹੋਈ ਆਪਾਂ, ਕਿਉਂਕਿ ਜੋੜਾ ਦੇਣਾ ਹੈ ਉਹ, ਉਹਦਾ ਇੱਕੋ ਬੱਚਾ ਰਹਿ ਗਿਆ ਆਪਣੇ ਕੋਲ। ਚਲੋ ਕੋਈ ਨਹੀਂ, ਦੇਖੀ ਜਾਊ ਹੁਣ ਜੋ ਬਣਦਾ, ਠੀਕ ਨਹੀਂ? ਆਪਣੇ ਹੱਥ 'ਚ ਤਾਂ ਕੁਛ ਨਹੀਂ ਤਾਂ ਹੁਣ ਇਹ। ਤੇ ਆ ਲੱਗੇ ਹੋਏ ਨੇ ਕਬੂਤਰ ਚੁਗਣ। ਰੱਬ ਸੁੱਖ ਰੱਖੇ, ਇੱਕ ਝੋਲੀ ਹੋਰ ਲੈ ਲਾਂਗੇ, ਨਹੀਂ ਫਿਰ ਅਗਲੇ ਦਾ ਜੋੜਾ ਮੋੜ ਦਾਂਗੇ ਆਪਾਂ, ਠੀਕ ਨਹੀਂ? ਤੇ ਆਪਾਂ ਵੀ ਤਰਲੇ ਮਾਰਦੇ ਫਿਰਦੇ ਤੇ ਹਨਾ ਬੱਚਾ, ਕਿਉਂਕਿ ਪਲਿਆ ਹੈ ਬੱਚਾ ਦਾ ਵਧੀਆ ਜੋੜੀ ਦਾ, ਜੋੜੀ ਕਿਤੋਂ ਆਈ ਹੋਈ ਤੀ, ਆਪਾਂ ਵੀ ਤਾਂ ਤਰਲੇ ਮਾਰਦੇ ਤੇ ਉਦਣ ਦੇ ਲੱਭਦੇ ਫਿਰਦੇ ਤੇ। ਪਰ ਜਦ ਹੁਣ ਉਹਦੀ ਲਿਖੀ ਹੋਈ ਇੰਨੀ ਦੀ, ਚਲੋ ਕੋਈ ਚੱਕਰ ਨਹੀਂ। ਤੇ ਬੱਚੇ ਹੋਰ ਵਾਧੂ, ਪਰ ਪਾਲੇ ਹੋਏ ਦਾ ਯਾਰ ਦੁੱਖ ਹੁੰਦਾ। ਤੇ ਚਲੋ ਹੁਣ ਇਹਨਾਂ ਨੂੰ ਚੁਗਣ ਦਿਓ ਦਾਣਾ ਪਾਣੀ, ਤੇ ਮਿਲਾਂਗੇ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਮਿਲਦੇ ਹਾਂ ਅਗਲੇ ਵਲੌਗ 'ਚ।